ਜਾਣ ਹੀ ਨਹੀਂ ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਦੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ। ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ 'ਚ ਲੈ ਜਾਣ। ਜਾਣ ਹੀ ਨਹੀਂ ਦਿੱਤਾ। ਵਿਜੀਲੈਂਸ ਦਾ ਦਫ਼ਤਰ ਦੂਰ ਹੈ, ਕਚਹਿਰੀਆਂ ਦੂਰ ਨੇ। ਅਸੀਂ ਗੁਰੂ ਘਰ ਜਾਣਾ ਸੀਗਾ, ਆਪਣਾ ਰੋਸ ਜ਼ਾਹਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ। ਲੇਕਿਨ ਮੈਂ ਸਮਝਣਾ ਕਿ ਅੱਜ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ। ਡੇਢ ਸਾਲ ਸਾਰਾ ਰਹਿੰਦਾ ਵਾ, ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਦੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ।
ਲੈ ਕੇ ਕਿੱਥੇ ਜਾ ਰਹੇ ਨੇ, ਦੱਸਿਆ ਕੁਛ ਵੀ ਕਿੱਥੇ ਲੈ ਕੇ ਜਾਣਾ?
ਉਹ ਜਿੱਥੇ ਮਰਜ਼ੀ ਲੈ ਜਾਣ, ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ। ਭਾਵੇਂ ਖੂਹ 'ਚ ਸੁੱਟ ਦੇਣ ਤੇ ਭਾਵੇਂ ਪਹਾੜ ਤੇ ਚਾੜ੍ਹ ਦੇਣ, ਭਾਵੇਂ ਕਿਸੇ ਥਾਣੇ 'ਚ ਲੈ ਜਾਣ ਤੇ ਭਾਵੇਂ ਕਿਸੇ ਚੌਂਕੀ 'ਚ ਲੈ ਜਾਣ।